ਬਰਨਾਲਾ ਦੇ ਸਦਰ ਬਾਜ਼ਾਰ ਵਿੱਚ ਦੋ ਦੁਕਾਨਾਂ ਵਿੱਚ ਚੋਰਾਂ ਵੱਲੋਂ ਚੋਰੀ ਦੀ ਵਾਰਦਾਤ ਨੂੰ ਦਿੱਤਾ ਗਿਆ ਅੰਜਾਮ। ਹਜ਼ਾਰਾਂ ਦੀ ਨਕਦੀ ਕੀਤੀ ਗਈ ਚੋਰੀ। ਸ਼ਹਿਰ ਵਿੱਚ ਚੋਰਾਂ ਦੀਆਂ ਵਾਰਦਾਤਾਂ ਵਿੱਚ ਲਗਾਤਾਰ ਵਾਧਾ ਹੁੰਦਾ ਦਿਖਾਈ ਦੇ ਰਿਹਾ ਹੈ। ਚੋਰ ਬਿਨਾਂ ਕਿਸੇ ਪੁਲਿਸ ਦੇ ਖੌਫ ਤੋਂ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਹਨ। ਤਾਜ਼ਾ ਮਾਮਲਾ ਸਾਹਮਣੇ ਆਇਆ ਹੈ ਥਾਣਾ ਸਿਟੀ 1 ਨਜ਼ਦੀਕ, ਜਿੱਥੇ ਕਿ ਸ਼ਹਿਰ ਦੇ ਮੇਨ ਬਾਜ਼ਾਰ ਸਦਰ ਬਾਜ਼ਾਰ ਵਿੱਚ ਦੋ ਦੁਕਾਨਾਂ ਤੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ, ਜਿੱਥੇ ਇੱਕ ਦੁਕਾਨ ਤੇ ਚੋਰਾਂ ਵੱਲੋਂ ਜਿੰਦੇ ਤੋੜ ਕੇ 20-25 ਹਜ਼ਾਰ ਰੁਪਏ ਦੇ ਲਗਭਗ ਦੀ ਨਕਦੀ ਕੀਤੀ ਗਈ ਚੋਰੀ ਅਤੇ ਜੋ ਦੂਸਰੀ ਦੁਕਾਨ ਸੀ ਉਸ ਵਿੱਚ ਚੋਰਾਂ ਵੱਲੋਂ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕੀਤੀ ਗਈ ਹੈ ਤੇ ਜਿੰਦੇ ਤੋੜ ਗਏ, ਪਰ ਦੁਕਾਨ ਅੰਦਰ ਦਾਖਲ ਨਾ ਹੋ ਸਕਿਆ ਤੇ ਮੌਕੇ ਤੋਂ ਭੱਜ ਗਿਆ, ਜਿਸ ਦੀ ਸੀਸੀਟੀਵੀ ਫੁਟੇਜ ਵੀ ਸਾਹਮਣੇ ਆ ਗਈ ਹੈ, ਜਿਸ ਵਿੱਚ ਦੇਖਿਆ ਜਾ ਸਕਦਾ ਹੈ ਕਿ ਇੱਕ ਵਿਅਕਤੀ ਇੱਕ ਦੁਕਾਨ ਵਿੱਚ ਸਮਾਂ ਤਕਰੀਬਨ 12:30 ਵਜੇ ਦੇ ਕਰੀਬ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕਰਦਾ ਹੈ, ਜਿੰਦਰੇ ਵੀ ਤੋੜਦਾ ਹੈ, ਪਰ ਸ਼ੀਸ਼ੇ ਵਾਲਾ ਗੇਟ ਨਾ ਤੋੜਨ ਦੀ ਸੂਰਤ ਵਿੱਚ ਮੌਕੇ ਤੋਂ ਭੱਜ ਜਾਂਦਾ ਹੈ ਅਤੇ ਉਸ ਤੋਂ ਬਾਅਦ ਸਦਰ ਬਾਜ਼ਾਰ ਵਿੱਚ ਹੀ ਇੱਕ ਦੁਕਾਨ ਵਿੱਚ ਸ਼ਾਮਾਂ ਤਕਰੀਬਨ ਸਵੇਰੇ 4, 4:30 ਵਜੇ ਦੇ ਕਰੀਬ ਚੋਰੀ ਵੱਲੋਂ ਇੱਕ ਦੁਕਾਨ ਵਿੱਚ ਦਾਖਲ ਹੋ ਕੇ ਜਿੰਦਰਾ ਤੋੜ ਕੇ ਦੁਕਾਨ ਅੰਦਰ ਗੱਲੇ ਵਿੱਚੋਂ 20-25 ਹਜ਼ਾਰ ਰੁਪਏ ਦੀ ਨਕਦੀ ਨੂੰ ਚੋਰੀ ਕਰ ਲਿਆ ਜਾਂਦਾ ਹੈ। ਇਸ ਮਾਮਲੇ ਸੰਬੰਧੀ ਮੌਕੇ ਤੇ ਪਹੁੰਚੀ ਥਾਣਾ ਸਿਟੀ 1 ਦੀ ਪੁਲਿਸ ਵੱਲੋਂ ਮਾਮਲੇ ਦੀ ਜਾਂਚ ਪੜਤਾਲ ਸ਼ੁਰੂ ਕਰ ਦਿੱਤੀ ਹੈ ਤੇ ਸੀਸੀਟੀਵੀ ਫੁਟੇਜ ਖੰਗਾਲੀ ਜਾ ਰਹੀ ਹੈ।
ਐਸਆਈ ਗੁਰਜੰਟ ਸਿੰਘ ਜੀ।
ਗੁਰਜੰਟ ਸਿੰਘ ਜੀ, ਅੱਜ ਚੋਰੀਆਂ ਹੋਈਆਂ ਨੇ, ਕਿੱਥੇ ਚੋਰੀਆਂ ਹੋਈਆਂ ਨੇ, ਕੀ ਗੱਲਬਾਤ ਹੈ ਜੀ?
ਇਹ ਥਾਣਾ ਸਦਰ ਬਰਨਾਲਾ, ਜਿਹੜਾ ਬਰਨਾਲਾ ਜੀ, ਉਹਦੇ ਵਿੱਚ ਦੁਕਾਨਾਂ ਨੇ। ਪਹਿਲਾਂ ਇੱਕ ਤਾਂ ਇਹਦੀ ਇੱਕ ਬਾਣ ਵਗੈਰਾ ਦੀ ਦੁਕਾਨ ਆ ਜੀ, ਇੱਕ ਹੈਗੀ ਆ ਭਾਂਡਿਆਂ ਦੀ ਦੁਕਾਨ ਆ ਜੀ। ਉੱਥੇ ਲਗਭਗ 12:30 ਵਜੇ ਇੱਕ ਦੁਕਾਨ ਤੇ 12:30 ਫੁਟੇਜ ਤੇ ਪਤਾ ਲੱਗਿਆ, ਇੱਕ ਤੇ 4:30 ਵਜੇ ਪਤਾ ਲੱਗਿਆ ਜੀ।
ਠੀਕ ਹੈ। ਕਿੰਨਾ ਕੁ ਨੁਕਸਾਨ ਹੋਇਆ ਮਤਲਬ ਲੱਗਦਾ?
ਨੁਕਸਾਨ ਇੱਕ ਦੁਕਾਨ ਦੇ ਤਾਂ ਕੈਸ਼ 15-20 ਹਜ਼ਾਰ ਦੇ ਕਰੀਬ ਆ ਤੇ ਪਰ ਜਿਹੜੀ ਦੂਜੀ ਦੁਕਾਨ ਉਹਤੇ ਕੋਈ ਨੁਕਸਾਨ ਨਹੀਂ, ਉਹਦਾ ਇਕੱਲੇ ਸ਼ਟਰ ਭੰਨਿਆ ਹੈਗਾ ਫਰੰਟ ਦਾ ਤੇ ਅੱਗੇ ਸ਼ੀਸ਼ੇ ਦਾ ਸ਼ਟਰ ਸੀ, ਉਹ ਨਹੀਂ ਉੱਥੋਂ ਕ੍ਰਾਸ ਨਹੀਂ ਹੋ ਸਕੇ ਉਹ।
ਮਤਲਬ ਜਿਵੇਂ ਉਹਨਾਂ ਦਾ ਦੱਸਣਾ ਕਿ ਨਹੀਂ 10-20 ਲੱਖ ਰੁਪਏ ਦਾ ਨੁਕਸਾਨ ਹੁੰਦਾ, ਜੇ ਉਹ ਸ਼ੀਸ਼ਾ ਨਾ ਹੁੰਦਾ ਹੋ ਸਕਦਾ ਹੋ ਜਾਂਦਾ ਉਹਨਾਂ ਦਾ ਨੁਕਸਾਨ।
ਚਲੋ ਇਹ ਤਾਂ ਬਾਅਦ ਦੀ ਗੱਲ ਬਾ, ਫਿਰ ਵੀ ਅਸੀਂ ਫੁਟੇਜ ਵਗੈਰਾ ਲਈ ਆ। ਇਸ ਸੰਬੰਧੀ ਜੋ ਜੈਸੀ ਜਿਵੇਂ ਹੋਊ ਸਾਹਮਣੇ ਗੱਲ ਆਊ, ਉਸ ਸੰਬੰਧੀ ਕਾਰਵਾਈ ਅਮਲ ਚ ਲਿਆਂਦੀ ਜਾਊ।
ਅੱਛਾ, ਕੀ ਕੀ ਆਪਣੇ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ?
ਦੋਸ਼ੀਆਂ ਨੂੰ ਫੁਟੇਜ ਲੈ ਲਈ ਅਸੀਂ, ਜੋ ਹੋਰ ਵੀ ਕੋਸ਼ਿਸ਼ ਕਰਦਾ, ਜਿੱਥੇ ਵੀ ਸਾਨੂੰ ਕੋਈ ਕਲੂ ਮਿਲਦਾ, ਉਸ ਸੰਬੰਧੀ ਵੱਧ ਤੋਂ ਵੱਧ ਜਾਣਕਾਰੀ ਇਕੱਠੀ ਕਰਕੇ ਕਾਰਵਾਈ ਅਮਲ ਚ ਲਿਆਵਾਂਗੇ।
ਵਾਲਾ ਜੀ।
ਮੱਕਲਾ ਜੀ, ਆਪਣੀ ਕਿੱਥੇ ਦੁਕਾਨ ਹੈ, ਕੀ ਗੱਲਬਾਤ ਹੋਈ ਹੈ?
ਆਪਣੀ ਸਦਰ ਬਾਜ਼ਾਰ ਦੇ ਵਿੱਚ ਹੈ ਜੀ, ਡਾਕਟਰ ਹੇਮਰਾਜ ਜੈਨ ਹਸਪੀਟਲ ਦੇ ਸਾਹਮਣੇ।
ਕੀ ਗੱਲਬਾਤ ਹੋਈ ਜੀ?
ਸਰ, ਸਵੇਰੇ ਮੇਰਾ ਮੁਲਾਜ਼ਮ ਆਇਆ ਦੁਕਾਨ ਖੋਲ੍ਹਣ ਵਾਸਤੇ, ਤਾਂ ਉਹਦਾ ਫੋਨ ਆਇਆ ਮੇਰੇ ਕੋਲੇ, ਕਹਿੰਦਾ ਜੀ ਦੁਕਾਨ ਦੇ ਸ਼ਟਰ ਚੱਕਿਆ ਪਿਆ, ਜਿੰਦੇ ਟੁੱਟੇ ਪਏ ਨੇ। ਜਦੋਂ ਅੰਦਰ ਵੜੇ, ਸਾਰਾ ਗੱਲਾ ਗੁੱਲਾ ਖੁੱਲ੍ਹਾ ਸੀਗਾ, ਗੱਲੇ ਦੇ ਲੋਕ ਟੁੱਟੇ ਪਏ ਸੀਗੇ ਜੀ, ਸਾਰੇ ਦਰਾਜ ਦਰੂਜ ਖੁੱਲ੍ਹੇ ਪਏ ਸੀ, ਸਾਰੀਆਂ ਕਾਪੀਆਂ ਕਿਤਾਬਾਂ ਮਤਲਬ ਉਲਟ ਪੁਲਟ ਕੀਤੀਆਂ ਪਈਆਂ ਸੀ ਜੀ। ਸਾਰਾ ਜਿਹੜਾ ਗੱਲੇ 'ਚ ਕੈਸ਼ ਸੀ ਉਹ ਚੱਕ ਕੇ ਲੈ ਗਏ ਜੀ।
ਕਿੰਨਾ ਕੁ ਕੈਸ਼ ਸੀਗਾ ਜੀ?
ਕੈਸ਼ ਨੀਅਰ ਅਬਾਊਟ 20 ਤੋਂ 25 ਹਜ਼ਾਰ ਦੇ ਵਿੱਚ ਵਿੱਚ ਸੀਗਾ ਜੀ।
ਜਿਵੇਂ ਕਿ ਥਾਣਾ ਨਜ਼ਦੀਕ ਹੋਣ ਦੇ ਨਜ਼ਦੀਕ ਹੈ ਤੇ ਇੱਥੇ ਹਰ ਵਕਤ ਪੁਲਿਸ ਆਉਂਦੀ ਜਾਂਦੀ ਹੈ, ਕੀ ਮਤਲਬ ਮੰਨਦੇ ਹੋ?
ਕੋਈ ਪੁਲਿਸ ਹੁਣ ਇਹ ਤਾਂ ਜੀ ਹੁਣ ਤੁਹਾਨੂੰ ਪਤਾ ਹੀ ਹੈ ਜੀ, ਕੋਈ ਪਹਿਲਾਂ ਵੀ 2 ਮਹੀਨੇ ਪਹਿਲਾਂ ਸਾਡੀ ਇੱਧਰ ਪੌੜੀਆਂ ਟੁੱਟੀਆਂ ਪਈਆਂ ਸੀ, ਪੌੜੀ ਚੱਕ ਕੇ ਲੈ ਗਿਆ ਜੀ 2 ਮਹੀਨੇ ਪਹਿਲਾਂ ਜੀ।
ਮਤਲਬ ਚੋਰਾਂ ਦੇ ਹੌਸਲੇ ਪੂਰੇ ਬੁਲੰਦ ਹੋ ਚੁੱਕੇ ਨੇ ਤੇ ਕੋਈ ਥਾਣਾ ਨਜ਼ਦੀਕ ਦਾ ਵੀ ਉਹਨਾਂ ਨੂੰ ਕੋਈ ਡਰ?
ਪੂਰੇ ਬੁਲੰਦ ਨੇ ਜੀ, ਪੂਰੇ ਬੁਲੰਦ। ਕੋਈ ਫਾਇਦਾ ਨਹੀਂ, ਕੋਈ ਫਾਇਦਾ ਨਹੀਂ ਥਾਣਾ ਨਜ਼ਦੀਕ ਔਰ ਦੀਪਕ ਤਲੇ ਅੰਧੇਰਾ ਜੀ।
ਮੇਨ ਬਾਜ਼ਾਰ ਹੈ, ਮੇਨ ਬਾਜ਼ਾਰ,
ਸਦਰ ਬਾਜ਼ਾਰ ਮੇਨ ਬਾਜ਼ਾਰ ਆ ਜੀ, ਸ਼ਹਿਰ ਦਾ ਹਾਰਟ ਆ,
ਫਿਰ ਵੀ ਇਹੋ ਜਿਹਾ ਕੁਛ ਹੋ ਰਿਹਾ।
ਫੇਰ ਵੀ ਇਹੀ ਜੀ ਕੁਛ ਹੋਈ ਜਾਂਦਾ ਜੀ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਪਰ ਪ੍ਰਸ਼ਾਸਨ ਤੋਂ ਤਾਂ ਅਸੀਂ ਇਹੀ ਮੰਗ ਕਰਾਂਗੇ ਜੀ ਵੀ ਆਪਦਾ ਚੌਕਸੀ ਮਤਲਬ ਰੱਖਣ ਜੀ, ਧਿਆਨ ਰੱਖਣ, ਰਾਤ ਨੂੰ ਸਿਕਿਉਰਿਟੀ ਹੋਰ ਵਧਾਉਣ ਜੀ, ਨਸ਼ਿਆਂ 'ਤੇ ਪਾਬੰਦੀ ਲਾਈ ਜਾਵੇ।
ਮੈਂ ਸਦਰ ਬਾਜ਼ਾਰ ਦਾ ਰਹਿਣ ਵਾਲਾ, ਮੇਰੀ ਦੁਕਾਨ ਹੈ ਇੱਥੇ ਬਾਂਸਲ ਕਿਚਨ ਗੈਲਰੀ ਦੇ ਨਾਮ 'ਤੇ, ਭਾਂਡਿਆਂ ਸਾਡਾ ਕੰਮ ਹੈ। ਕੱਲ੍ਹ ਰਾਤ ਇੱਥੇ 12:30 ਵਜੇ ਇੱਕ ਚੋਰ ਆਇਆ, ਉਹਨੇ ਸਾਡਾ ਜਿੰਦਾ ਭੰਨਿਆ। ਕੁਦਰਤੀ ਸਾਡੇ ਸ਼ੀਸ਼ਾ ਲੱਗਿਆ, ਉਸ ਕਰਕੇ ਸਾਡੀ ਬਚਤ ਰਹਿ ਗਈ, ਨਹੀਂ ਤਾਂ ਸਾਡੇ ਦੁਕਾਨ ਦੇ ਅੰਦਰ 10-20 ਲੱਖ ਰੁਪਏ ਦਾ ਨੁਕਸਾਨ ਲਾਜ਼ਮੀ ਸੀਗਾ। ਅਤੇ ਆਪਣੀ ਸਰਕਾਰ ਨੂੰ ਪੁਰਜ਼ੋਰ ਬੇਨਤੀ ਹੈ ਕਿ ਇਸ ਚੀਜ਼ 'ਤੇ ਕੋਈ ਸਟ੍ਰਿਕਟ ਐਕਸ਼ਨ ਲਿੱਤਾ ਜਾਵੇ ਅਤੇ ਅਸੀਂ ਤੁਹਾਡੇ ਧੰਨਵਾਦੀ ਹਾਂ।
ਨਹੀਂ, ਥਾਣਾ ਜਿਵੇਂ ਕਿ ਨਜ਼ਦੀਕ ਹੈ, ਗਸ਼ਤ ਚੱਲਦੀ ਰਹਿੰਦੀ ਹੈ,
ਥਾਣਾ ਇੰਨੀ ਨਜ਼ਦੀਕ ਹੋਣ ਦੇ ਬਾਵਜੂਦ ਵੀ ਅੱਜ ਕੱਲ੍ਹ ਚੋਰਾਂ ਦੀ ਇੰਨੀ ਹਿੰਮਤ ਵੱਧ ਗਈ ਹੈ ਕਿ ਉਹ ਆਪਣੀ ਦੁਕਾਨਾਂ ਦੇ ਸ਼ੀਸ਼ੇ ਸ਼ਟਰ ਭੰਨ ਭੰਨ ਕੇ ਅੰਦਰ ਆਈ ਜਾਂਦੇ ਨੇ। ਇਹਦਾ ਇੱਕੋ ਹੀ ਹੱਲ ਹੈ ਵੀ ਆਪਣੇ ਪੁਲਿਸ ਵਾਲਿਆਂ ਨੂੰ ਥੋੜ੍ਹੀ ਸਖਤੀ ਵਰਤਣੀ ਚਾਹੀਦੀ ਹੈ ਲੋਕਾਂ ਖਿਲਾਫ।
ਸੀਸੀਟੀਵੀ ਫੁਟੇਜ ਦੇ ਵਿੱਚ ਆਈ ਹੈ ਉਹਨਾਂ ਦੇ?
ਹਾਂਜੀ, ਸੀਸੀਟੀਵੀ ਫੁਟੇਜ 'ਚ ਆਈ ਹੈ। ਇੱਕੋ ਹੀ ਬੰਦਾ ਸੀ, ਇਹ ਪੂਰਾ ਦਲੇਰ ਵਾਲਾ ਸੀਗਾ, ਪੂਰੀ ਇਹਨੇ ਆਪਦੀ ਰਾਡ ਚੱਕੀ ਫਿਰਦਾ ਸੀਗਾ। ਇਹਨੇ ਉਹਦੇ ਨਾਲ ਆਪਣਾ ਲੋਕ ਭੰਨਿਆ, ਸ਼ੀਸ਼ਾ ਦੇਖ ਕੇ ਬਸ ਉਹ ਘਬਰਾ ਗਿਆ ਥੋੜ੍ਹਾ ਜਿਹਾ, ਨਹੀਂ ਤਾਂ ਉਹ ਅੰਦਰ ਆ ਗਿਆ ਸੀ ਬਸ।